ਜੇਕਰ ਤੁਸੀਂ ਵੀ ਸ਼ੇਅਰ ਬਾਜ਼ਾਰ ਵਿੱਚੋਂ ਇਨਵੈਸਟ ਕਰਕੇ ਵਧੀਆ return ਕਮਾਉਣਾ ਚਾਹੁੰਦੇ ਹੋ ਤਾਂ ਇਸ ਸ਼ਾਰਟ ਨੂੰ ਸਕਿਪ ਨਾ ਕਰੋ। ਇਸ ਇਸ ਵੀਡੀਓ ਦੇ ਵਿੱਚ ਜਾਂ ਇਸ ਸ਼ਾਰਟ ਦੇ ਵਿੱਚ ਮੈਂ ਆਪਣੀ ਸਕਰੀਨ ਨੂੰ ਬਿਲਕੁਲ ਲਾਈਵ ਰਿਕਾਰਡ ਕਰ ਰਿਹਾ ਤੇ ਮੇਰੀ ਬਿਲਕੁਲ ਪਹਿਲੀ ਹੀ ਵੀਡੀਓ ਹੈ, ਤਾਂ ਆਪਾਂ ਇਸ ਵਿੱਚ ਸ਼ੇਅਰ ਕਰਾਂਗੇ ਕਿ ਰਿਸਕ ਫ੍ਰੀ return ਜਾਂ ਬਹੁਤ ਹੀ ਜ਼ਿਆਦਾ ਘੱਟ ਰਿਸਕ ਲੈ ਕੇ ਵਧੀਆ return ਕਿਵੇਂ ਕਮਾਈ ਜਾ ਸਕਦੀ ਹੈ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਕਮੈਂਟਸ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆ ਆਪਾਂ ਇੱਥੇ ਦੇਖੀਏ ਤਾਂ ਮੇਰੀ ਜਿਹੜੀ ਇਨਵੈਸਟਮੈਂਟ ਦੀ ਜਿਹੜੀ ਅਮਾਉਂਟ ਹੈ ਤੇਰਾਂ ਲੱਖ ਉਨਾਹਠ ਹਜ਼ਾਰ ਰੁਪਇਆ, ਬਾਈ ਲੱਖ ਉਨਤਾਲੀ ਹਜ਼ਾਰ ਰੁਪਇਆ ਮੇਰੇ ਅੱਜ ਦੀ ਜਿਹੜੀ ਕਰੰਟ ਵੈਲਿਊ ਹੈ ਉਹ ਸ਼ੋਅ ਕਰ ਰਹੇ ਹੈ। ਅੱਠ ਪੁਆਇੰਟ ਅੱਠ ਲੱਖ ਰੁਪਇਆ ਯਾਨੀ ਕਿ ਚੁਰਾਸੀ ਪੁਆਇੰਟ ਸੱਤ ਛੇ ਪਰਸੈਂਟ ਦੀ return ਦਿਖਾ ਰਿਹਾ। ਆਪਾਂ ਸਟਾਕਸ ਬਾਰੇ ਦੇਖਾਂਗੇ ਵੀ ਕਿਹੜੇ ਕਿਹੜੇ ਸਟਾਕਸ ਦੇ ਵਿੱਚ ਆਪਾਂ ਇਨਵੈਸਟ ਕੀਤਾ, ਤੇ ਕਾਈਂਡਲੀ ਕਮੈਂਟ ਜ਼ਰੂਰ ਕਰਿਓ ਤੇ ਮੈਨੂੰ ਦੱਸਿਓ ਵੀ ਤੁਹਾਨੂੰ ਮੇਰੇ ਸਟਾਕਸ ਕਿਵੇਂ ਲੱਗੇ, ਤਾਂ ਆਪਾਂ ਉਸ ਬਾਰੇ ਅੱਗੇ ਵੀਡੀਓਜ਼ ਬਣਾਵਾਂਗੇ। ਆਦਿੱਤਿਆ ਬਿਰਲਾ A M C, ਇਹਦੇ ਵਿੱਚੋਂ ਇਕਤਾਲੀ ਪਰਸੈਂਟ ਹੈ। ਮੈਂ ਇਹ ਵੀ ਦੱਸਣਾ ਚਾਹਣਾ ਵੀ ਜੋ ਮੇਰਾ ਇੱਥੇ ਕਿਸੇ ਵੀ ਸਟਾਕ ਦੇ ਵਿੱਚ ਮੈਕਸਿਮਮ ਟਾਈਮ ਪੀਰੀਅਡ ਹੋਲਡਿੰਗ ਦਾ, ਉਹ ਤਿੰਨ ਸਾਲ ਤੱਕ ਮੈਕਸਿਮਮ ਟਾਈਮ ਪੀਰੀਅਡ ਹੋਲਡਿੰਗ ਹੋ ਸਕਦਾ ਹੈ। ਬਾਕੀ ਸਾਰੇ ਸਟਾਕਸ ਮੈਂ ਉਸ ਤੋਂ ਬਾਅਦ ਹੀ ਲਏ ਹੈ। ਇਹ ਮੈਂ ਤਾਂ ਦੱਸ ਰਿਹਾ ਵੀ ਆਪ ਤੁਹਾਨੂੰ ਕਲੈਰਿਟੀ ਹੋਵੇ, ਇਹ ਕੋਈ ਮੈਂ ਨਹੀਂ ਕਹਿ ਰਿਹਾ ਵੀ ਮੈਂ ਵੀਹ ਦਿਨਾਂ ਦੇ ਵਿੱਚ ਜਾਂ ਦੋ ਮਹੀਨਿਆਂ ਦੇ ਵਿੱਚ ਇਹ return ਜੋ ਮੈਂ ਕਮਾਈ ਹੈ ਵੀ ਮੈਂ ਇਹ ਕਮਾ ਲਈ। ਇਹ ਆਦਿੱਤਿਆ ਬਿਰਲਾ ਸਨ ਲਾਈਫ ਦੇ ਵਿੱਚੋਂ ਇਕਤਾਲੀ ਪਰਸੈਂਟ return ਹੈ, ਐਂਬਰ ਐਂਟਰਪ੍ਰਾਈਜ਼ਸ ਦੇ ਵਿੱਚੋਂ ਇੱਕ ਸੌ ਸਤਵੰਜਾ, ਐਂਜਲ ਸੈਂਤੀ, ਐਸਟਰਲ ਇਕੱਈ ਪਰਸੈਂਟ। ਇਹ ਜੋ ਕਿ ਰੀਸੈਂਟ ਹੁਣ ਪਾਈਪਸ ਦੇ ਸਟਾਕਸ ਦੇ ਵਿੱਚ ਫਾਲ ਆਇਆ ਤਾਂ ਸਾਰੀ ਸਟਾਕ ਡਿੱਗੀ ਹੈ। ਪਹਿਲਾਂ ਇਹ ਚੌਵੀ ਸੌ ਤੱਕ ਵੀ ਗਿਆ ਸੀ, ਉਦੋਂ ਬਹੁਤ ਵਧੀਆ return ਸ਼ੋ ਕਰ ਰਿਹਾ ਸੀ। ਕੈਮਜ਼ ਦੇ ਵਿੱਚ ਇੱਕ ਸੌ ਪੰਦਰਾਂ percent, C D S L ਚੁਰਾਨਵੇਂ, ਡਾਟਾ ਪੈਟਰਨ ਅੱਠ ਪਰਸੈਂਟ, ਡਿਕਸਨ ਚਾਰ ਸੌ ਅਠੱਤੀ ਪਰਸੈਂਟ। ਇਸ ਨੈਗੇਟਿਵ ਸਟਾਕਸ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਵੀ ਮੈਂ ਇਨਵੈਸਟ ਕੀਤਾ, ਇਹਦੇ ਵਿੱਚ ਤਕਰੀਬਨ ਚਾਰ ਮਹੀਨੇ, ਸਾਢੇ ਤਿੰਨ ਮਹੀਨੇ ਹੋ ਗਏ, ਪਰ ਮੈਨੂੰ ਇਸ ਕੰਪਨੀ ਤੇ ਪੂਰਾ ਭਰੋਸਾ ਹੈ ਵੀ ਇਹ ਵਧੀਆ return ਦਊ। ਅੱਗੇ ਜੇਕਰ ਆਪਾਂ ਜਾ ਕੇ ਦੇਖੀਏ, ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ, H D F C A M C ਦੇ ਵਿੱਚੋਂ ਬਾਨਵੇਂ ਪਰਸੈਂਟ। ਇੱਕ ਹੈਪੀਐਸਟ ਮਾਈਂਡ ਦੇ ਵਿੱਚ ਮੈਂ ਦੋ ਸਾਲ ਤੋਂ ਜ਼ਿਆਦਾ ਤੋਂ ਹੋਲਡ ਕਰ ਰਿਹਾ, ਪਰ ਇਹਦੇ ਵਿੱਚ ਵੀ return ਨਹੀਂ ਬਣੀ, ਪਰ ਮੈਨੂੰ ਬਹੁਤ ਜ਼ਿਆਦਾ ਉਮੀਦ ਹੈ ਸਟਾਕ ਤੋਂ। I E X ਦੇ ਵਿੱਚੋਂ ਤਿੰਨ ਸੌ ਬਾਰਾਂ ਪਰਸੈਂਟ, I R C T ਦੇ C T C ਚੋਂ ਉਣਾਸੀ, ਕਾਇੰਜ ਟੈਕਨੋਲੋਜੀਜ਼ ਇੱਕ ਸੌ ਇਕਾਸੀ ਪਰਸੈਂਟ, ਕੇ ਫਿਨਟੈਕ ਪੱਚੀ percent, L T T S ਉੱਨੀ percent, Nippon Asset Management ਚੁਰਾਨਵੇਂ, Naukri dot com ninety-nine, P G L ਚਾਰ ਸੌ ਨੜਿੰਨਵੇਂ ਪਰਸੈਂਟ, Polycab ਪੰਜ ਸੌ ਨੱਬੇ ਪਰਸੈਂਟ, ਪ੍ਰੂਡੈਂਟ। ਇਹ ਰੀਸੈਂਟ ਇਨਵੈਸਟਮੈਂਟਸ ਨੇ, ਇਹਨਾਂ ਵਿੱਚ ਜੋ ਹਲੇ return ਨਹੀਂ ਕੁਝ ਵੀ ਬਣਿਆ। ਆ ਜੋ ਰੀਸੈਂਟ ਜੋ ਯੂਨੋ ਮਿੰਡਾ ਇੱਕ ਸੌ ਪੈਂਹਠ ਪਰਸੈਂਟ, U T I ਤੇਰਾਂ, ਅਠਾਰਾਂ, ਛੱਬੀ, ਪੰਜ ਪਰਸੈਂਟ। ਤਾਂ ਤੁਸੀਂ ਜਰੂਰ ਦੱਸਿਓ ਵੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ। ਧੰਨਵਾਦ।